ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਜੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਅੱਜ ਇੱਕ ਨਵੀਂ ਵੱਖਰੀ ਤਰ੍ਹਾਂ ਦੀ ਪੇਸ਼ਕਸ਼ ਲੈ ਕੇ ਹਾਜ਼ਰ ਹੋਈ ਹਾਂ। ਅੱਜ ਮੈਂ ਤੁਹਾਡੇ ਲਈ ਇੱਕ ਸੱਸੀ ਪੁੰਨੂ ਦਾ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ ਔਰ ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਪਸੰਦ ਆਊਗਾ ਔਰ ਤੁਸੀਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸੱਸੀ ਪੁੰਨੂ ਦੋ ਜਣੇ, ਕੋਈ ਮੁਖ ਪਰ ਜਰਦ ਰੁਮਾਲ ਵੇ। ਸੱਸੀ ਪੁੰਨੂ ਦੋ ਜਣੇ, ਕੋਈ ਮੁਖ ਪਰ ਜਰਦ ਰੁਮਾਲ ਵੇ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਹਾਏ ਓਏ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਉੱਠ ਨੀ ਮਾਏ ਸੁੱਤੀਏ, ਤੂੰ ਦੇਖ ਧੀਆਂ ਦੇ ਲੇਖ ਨੀ। ਸੇਜਾਂ ਵਿਛੀਆਂ ਰਹਿ ਗਈਆਂ, ਮੇਰੇ ਰਹਿ ਗਏ ਰੰਗਲੇ ਖੇਸ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਉੱਠ ਨੀ ਧੀਏ ਸੁੱਤੀਏ, ਤੂੰ ਲੈ ਚਰਖੇ ਦੀ ਸਾਰ ਨੀ। ਪੁੰਨੂ ਵਰਗੀਆਂ ਸੂਰਤਾਂ ਮੈਂ ਤੈਨੂੰ ਲੈ ਦਿਆਂ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ।
ਅੱਗ ਲਾਵਾਂ ਤੇਰੀਆਂ ਪੂਣੀਆਂ, ਤੇਰਾ ਚਰਖਾ ਦੇਵਾਂ ਤੋੜ ਨੀ। ਪੁੰਨੂ ਵਰਗੀਆਂ ਸੂਰਤਾਂ ਸਾਨੂੰ ਮਿਲਣਗੀਆਂ ਨਾ ਹੋਰ ਨੀ। ਹਾਏ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਜਿੰਨੀ ਰਾਹੀਂ ਤੂੰ ਗਿਓ, ਮੈਂ ਓਨੀ ਰਾਹੀਂ ਆਵੰਦੀ। ਪੈਰ ਤੇਰੇ ਦੀ ਕਾਂਕਰੀ ਵੇ ਵੇ ਮਿਸ਼ਰੀ ਚੱਬ ਕੇ ਖਾਵੰਦੀ। ਪੈਰ ਤੇਰੇ ਦੀ ਕਾਂਕਰੀ ਵੇ ਮੈਂ ਮਿਸ਼ਰੀ ਚੱਬ ਕੇ ਖਾਵੰਦੀ। ਹਾਏ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਿਹਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੱਸੀ ਪੁੰਨੂ ਦੋ ਜਣੇ, ਕੋਈ ਮੁਖ ਪਰ ਜਰਦ ਰੁਮਾਲ ਵੇ। ਹਾਏ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਿਹਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ।